ਔਰਤਾਂ ਦੀਆਂ ਵਾਲੀਆਂ ਖੋਹਣ ਵਾਲੇ ਆ ਦੋ ਨਸ਼ੇੜੀ ਪੁਲਿਸ ਨੇ ਲਏ ਫੜ, ਸੁੱਟਿਆ ਸਲਾਖਾਂ ਦੇ ਪਿੱਛੇ। ਬੀਤੇ ਦਿਨੀ ਅੰਮ੍ਰਿਤਸਰ ਦੇ 88 ਫੁੱਟ ਰੋਡ ਦੇ ਉੱਤੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇੱਕ ਮਹਿਲਾ ਜੋ ਕਿ ਤੁਰੀ ਜਾ ਰਹੀ ਸੀ ਕਿਸੇ ਕੰਮ ਨੂੰ, ਪਿੱਛੋਂ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵੱਲੋਂ ਉਸ ਦੀ ਵਾਲੀ ਖੋਹ ਕੇ ਰਫੂ ਚੱਕਰ ਹੋ ਗਏ ਸੀ। ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਤੇ ਹੁਣ ਜਾਂਚ ਕਰਦੇ ਤੁਰੰਤ ਇਹਨਾਂ ਨੂੰ ਫੜ ਕੇ ਸੁੱਟਤਾ ਸਲਾਖਾਂ ਦੇ ਪਿੱਛੇ ਕਿ ਜੋ ਖੁਲਾਸੇ ਕਰਦੀ ਪਈ ਹੈ ਪੁਲਿਸ, ਉਹਨੂੰ ਦੇਖ ਕੇ ਤੇ ਸਭ ਤੇ ਰੋਂਗਟੇ ਜਿਹੜੇ ਗਏ ਉਹ ਖੜੇ ਹੋ ਚੁੱਕੇ ਨੇ ਕਿ ਇਹ ਨੌਜਵਾਨ ਜਿਹੜੇ ਹੈਗੇ ਸੀ ਚੋਰੀ ਦੀਆਂ ਚੀਜ਼ਾਂ ਵੇਚ ਦਿੰਦੇ ਹੈਗੇ ਸੀ। ਹੁਣ ਖਰੀਦਣ ਵਾਲੇ ਨੂੰ ਵੀ ਫੜਿਆ ਜਾਏਗਾ। ਕੋਈ ਜਿਊਲਰ ਦੱਸਿਆ ਜਾ ਰਿਹਾ ਹੈਗਾ, ਉਹਨੂੰ ਵੀ ਫੜਿਆ ਜਾਏਗਾ ਕਿਉਂਕਿ ਚੋਰੀ ਦਾ ਸਮਾਨ ਖਰੀਦਿਆ ਜਾ ਰਿਹਾ ਸੀ ਇਹਦੇ ਵੱਲੋਂ ਤੇ ਉਹਨੂੰ ਵੀ ਸੁੱਟਿਆ ਜਾਏਗਾ ਸਲਾਖਾਂ ਦੇ ਪਿੱਛੇ। ਲੇਕਿਨ ਕਿਤੇ ਨਾ ਕਿਤੇ ਇਹ ਨਸ਼ੇੜੀ ਲੋਕ ਜਿਹੜੇ ਹੈਗੇ ਨੇ, ਇਹਨਾਂ ਨੇ ਪੰਜਾਬ ਦਾ ਲੋਕਾਂ ਦਾ ਕੀਤਾ ਜੀਣਾ ਹਰਾਮ।
ਕਾਮਯਾਬੀ ਹਾਸਲ ਹੋਈ ਹੈ ਸਰ, ਤੁਹਾਡੀ ਟੀਮ ਸਮੇਤ ਕੀ ਕਹਿਣਾ ਚਾਹੋਗੇ ਸਰ, ਕਿ ਇੱਕ ਗਰੋਹ ਫੜਿਆ ਸਰ ਚੈਨੀ ਚੋਰ?
ਸਾਡੇ ਕੋਲ ਇੱਕ ਕੁਲਵਿੰਦਰ ਕੌਰ ਨੇ 6 ਤਰੀਕ ਨੂੰ ਇਤਲਾਹ ਦਿੱਤੀ ਸੀ ਸ਼ਾਮ ਨੂੰ 6 ਵਜੇ ਵੀ ਸਾਡੇ ਮੇਰੇ ਉਹਦੇ ਕੰਨ ਦੀ ਵਾਲੀ ਜਿਹੜੀ 88 ਫੁੱਟ ਰੋਡ ਤੇ ਕੋਈ ਨਾ ਦੋ ਨਾਮਲੂਮ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ ਸਨੈਚ ਕਰਕੇ ਲੈ ਗਏ। ਜਦੋਂ ਮੌਕਾ ਤੇ ਪੁੱਜਿਆ ਤੇ ਮੁਕੱਦਮਾ ਦਰਜ ਕਰਕੇ, ਮੁਕੱਦਮਾ ਨੰਬਰ ਜਿਹੜਾ ਤੇ 94 ਦਰਜ ਕਰਕੇ ਤੇ ਅਸੀਂ ਜਿਹੜੀ ਇਹ ਤਫਤੀਸ਼ ਕੀਤੀ। ਦੌਰਾਨੇ ਤਫਤੀਸ਼ ਜਿਹੜੀ ਹੈ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਸੀਸੀਟੀਵੀ ਫੁਟੇਜ ਦੇਖਦੇ ਹੋਏ ਸਾਡੀ ਟੀਮ ਜਿਹੜੀ ਹੈ ਫਤਿਹਗੜ੍ਹ ਚੂੜੀਆਂ ਪਹੁੰਚੀ। ਫਤਿਹਗੜ੍ਹ ਚੂੜੀਆਂ ਤੋਂ ਪਹੁੰਚ ਕੇ ਬਾਅਦ ਵਿੱਚ ਇਹਨਾਂ ਦੋਵਾਂ ਲੜਕਿਆਂ ਨੂੰ, ਮਨੀਸ਼ ਕੁਮਾਰ ਤੇ ਅਜੇ ਕੁਮਾਰ, ਜੋ ਫਤਿਹਗੜ੍ਹ ਚੂੜੀਆਂ ਦੇ ਵਾਸੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੌਰਾਨੇ ਗ੍ਰਿਫਤਾਰੀ ਇਹਨਾਂ ਕੋਲ ਜਿਹੜਾ ਮੋਟਰਸਾਈਕਲ ਜਿਹਤੇ ਸਵਾਰ ਹੋ ਕੇ ਇਹਨਾਂ ਸਨੈਚ ਕੀਤੀ, ਉਹ ਵੀ ਰਿਕਵਰ ਕਰ ਲਿਆ ਗਿਆ। ਔਰ ਤਫਤੀਸ਼ ਦੌਰਾਨ ਇਹਨਾਂ ਨੇ ਮੰਨਿਆ ਵੀ ਮੈਂ ਜਿਹੜੀ ਵਾਲੀ ਖੋਹੀ ਸੀ ਇਹਨਾਂ ਦੀ ਜਿਹੜੀ, ਉਹ ਅਸੀਂ ਰਾਧੇ ਕ੍ਰਿਸ਼ਨ ਨੂੰ ਉੱਥੇ ਕੋਈ ਫਤਿਹਗੜ੍ਹ ਚੂੜੀਆਂ ਤੋਂ ਇੱਕ ਜਿਊਲਰ ਹੈ, ਉਹਨੂੰ 2900 ਰੁਪਏ ਦੀ ਵੇਚੀ ਹੈ। ਜੋ ਅੱਜ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਵਾ। ਰਿਮਾਂਡ ਹਾਸਲ ਕਰਕੇ ਜਿਹੜੀ ਅੱਜ ਜਿਹੜੀ ਵਾਲੀ ਰਿਕਵਰ ਕੀਤੀ ਹੈ।
ਸਰ, ਕੋਈ ਪਹਿਲੇ ਪਰਚਾ ਕੋਈ ਨਸ਼ੇ ਦਾ ਆਦੀ ਕੋਈ?
ਹਾਂਜੀ, ਅਜੇ ਕੁਮਾਰ ਤੇ ਪਹਿਲਾਂ ਇੱਕ ਐਨਡੀ ਦਾ ਮੁਕੱਦਮਾ ਦਰਜ ਹੋਇਆ ਫਤਿਹਗੜ੍ਹ ਚੂੜੀਆਂ ਜੀ। ਉਹਦੇ ਸਬੰਧ ਵਿੱਚ ਜਿਹੜੀ ਆ ਉਹ ਕੰਸਰਨ ਥਾਣੇ ਤੋਂ ਇਨਫੋਰਮੇਸ਼ਨ ਲਈ ਜਾ ਰਹੀ ਹੈ।
ਤੇ ਸਰ, ਦੱਸਿਆ ਇਹਨਾਂ ਨੇ ਚੋਰੀ ਕਰ ਰਹੇ ਸੀ ਕੀਤੀ ਸਰ?
ਇਹਨਾਂ ਦੀ ਕੋਈ ਮਜਬੂਰੀ ਜ਼ਾਹਰ ਕੀਤੀ ਹੈ, ਲੇਕਿਨ ਅਜੇ ਇਸ ਬਾਰੇ ਜਿਹੜੀ ਉਹ ਘੋਖਣਾ ਪੜਤਾਲ ਕਰਕੇ ਦੌਰਾਨ ਤਫਤੀਸ਼ ਜਿਹੜਾ ਸਭ ਹਮੇਸ਼ਾ ਉੱਤੇ ਲੈਂਦਾ ਜਾਏ।